ਅੱਜ ਉਹੀ ਕਰਤੂਤਾਂ ਭਗਵੰਤ ਮਾਨ ਸਾਹਿਬ ਕਰਦੇ ਔਰ
ਸਰਕਾਰਾਂ ਦਾ ਕੰਮ ਹੁੰਦਾ ਹੈ ਬਹੁਤ, ਜਾਣੀ ਕਿ ਲੰਬੇ ਸਮੇਂ ਤੋਂ ਦੇਖਦੇ ਆ ਰਹੇ ਹਾਂ, ਜਦੋਂ ਸਰਕਾਰਾਂ ਅ, ਪੱਤਰਕਾਰਾਂ ਤੇ ਹਮਲਾ ਕਰਦੀਆਂ ਨੇ, ਜ਼ਬਾਨਬੰਦੀ ਕਰਨ ਦੀ ਕੋਸ਼ਿਸ਼ ਕਰਦੀਆਂ ਨੇ, ਬਹੁਤ ਵੱਡੇ ਭੁਲੇਖੇ 'ਚ ਹੁੰਦਾ ਹੈ ਮੁੱਖ ਮੰਤਰੀ, ਇੱਥੇ ਦਾ ਬਾਦਸ਼ਾਹ, ਵੀ ਮੈਂ ਜ਼ਬਾਨਬੰਦੀ ਕਰਕੇ ਰਾਜ ਇ- ਇੰਨਾ ਚਿਰ ਕਾਇਮ ਰੱਖੂੰਗਾ ਵੀ ਮੇਰਾ ਰਾਜ ਨਹੀਂ ਜਾਂਦਾ।
ਜੇ ਆਉਣ ਵਾਲੇ ਸਮੇਂ 'ਚ ਸਰਕਾਰ ਇਹੋ ਜਿਹੇ ਕੰਮ ਤੋਂ ਪਿੱਛੇ ਨਹੀਂ ਹਟੂਗੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੇ ਪੰਜਾਬ ਸਰਕਾਰ ਨੂੰ ਮੂੰਹ ਦੀ ਖਾਣੀ ਪਊਗੀ।
ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੱਤਰਕਾਰਾਂ ਤੇ ਪਾਏ ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਆਓ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਪੱਤਰਕਾਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੱਤਰਕਾਰਾਂ ਤੇ ਪਾਏ ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੱਤਰਕਾਰਾਂ ਤੇ ਪਾਏ ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਭਗਵੰਤ ਮਾਨ ਸਰਕਾਰ ਨੇ ਸਾਡੇ ਕਈ ਵੀਰਾਂ ਤੇ, ਪੱਤਰਕਾਰਾਂ ਤੇ ਜਿਹੜੇ ਪਰਚੇ ਦਰਜ ਕਰਕੇ ਉਹਨਾਂ ਨੇ ਸੰਕੇਤ ਦਿੱਤਾ ਹੈ ਵੀ ਜਿਹੜਾ ਸਰਕਾਰ ਦੇ ਖਿਲਾਫ ਬੋਲੂਗਾ, ਉਹਦਾ ਹਸ਼ਰ ਇਹੀ ਹੋਊਗਾ। ਅੱਜ ਅਸੀਂ ਇਸ ਦੇ ਰੋਸ ਵਜੋਂ ਭਵਾਨੀਗੜ੍ਹ ਤੋਂ ਸੰਯੁਕਤ ਪ੍ਰੈਸ ਕਲੱਬ ਦੀ ਅਗਵਾਈ ਹੇਠ ਸਮੂਹ ਪੱਤਰਕਾਰਾਂ ਨੇ ਮੰਗ ਪੱਤਰ ਦੇਣ ਦਾ ਪ੍ਰੋਗਰਾਮ ਦਿੱਤਾ ਸੀ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਸੀਂ ਫੇਰ।
ਪੱਤਰਕਾਰ ਹੀ ਨਹੀਂ, ਇੱਥੇ ਤੇ ਸੋਸ਼ਲ ਮੀਡੀਆ ਤੇ ਕੋਈ ਸਵਾਲ ਪੁੱਛ ਲੇ, ਕੋਈ ਆ, ਅ, ਸਿਆਸਤਦਾਨ ਕੋਈ ਸ- ਸਵਾਲ ਪੁੱਛ ਲੇ, ਹਰੇਕ ਨੂੰ ਤੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਇਹ ਜੋ ਪਰਚਾ ਦਿੱਤਾ ਗਿਆ, ਇੱਕ ਚੰਗਾ ਸਵਾਲ ਕੀਤਾ ਪੱਤਰਕਾਰ ਨੇ ਔਰ ਉਹਨਾਂ ਦੇ ਖਿਲਾਫ ਐਸੀ ਕਾਰਵਾਈ ਕਰਨੀ ਬਹੁਤ ਗਲਤ ਹੈ। ਮੈਂ ਪਰਸੋਂ ਚੌਥ ਇੱਕ ਸੋਸ਼ਲ ਮੀਡੀਆ ਤੇ ਇੱਕ ਰੀਲ ਦੇਖ ਰਿਹਾ ਸੀ। ਇਹ ਪੁਰਾਣੀ ਰੀਲ ਹੈ ਭਗਵੰਤ ਮਾਨ ਸਾਹਿਬ ਦੀ, ਜਿੱਥੇ ਉਹ ਆਪ ਪਾਰਲੀਮੈਂਟ ਹਾਊਸ ਦੇ ਵਿੱਚ ਖੜੇ ਹੋ ਕੇ ਪਾਰਲੀਮੈਂਟ ਦੇ ਵਿੱਚ ਕਹਿ ਰਿਹਾ ਕਿ ਜੀ ਪੱਤਰਕਾਰਾਂ ਦਾ ਹੱਕ ਖੋਇਆ ਜਾ ਰਿਹਾ, ਪ- ਪੱਤਰਕਾਰ ਜੇ ਕੁਝ ਕਹਿੰਦੇ ਤੇ ਸਰਕਾਰਾਂ ਉਹਨਾਂ ਤੇ ਪ੍ਰੈਸ਼ਰ ਪਾਉਂਦੀ ਹੈ। ਅੱਜ ਉਹੀ ਕਰਤੂਤਾਂ ਭਗਵੰਤ ਮਾਨ ਸਾਹਿਬ ਕਰਦੇ ਔਰ ਵਾਪਸ ਲਿੱਤਾ ਜਾਏ।
ਇਹ ਬਹੁਤ ਵੱਡੇ ਭੁਲੇਖੇ 'ਚ ਇੱਥੇ ਦਾ ਮੁੱਖ ਮੰਤਰੀ ਭੁਲੇਖਾ ਕੱਢ ਕੇ ਚੱਲੇ। ਜਿਹੜੀ ਜ਼ਬਾਨਬੰਦੀ ਤੇ ਜ਼ੋਰ ਲਾਉਂਦਾ, ਪੱਤਰਕਾਰਾਂ ਤੇ ਪਰਚੇ ਦਿੱਤੇ ਐ, ਬੁੱਧੀਜੀਵੀਆਂ ਤੇ ਪਰਚੇ ਦੇ ਰਹੇ ਆ, ਸਾਰੀਆਂ ਸਰਕਾਰਾਂ ਇਹ ਕਰਦੀਆਂ ਆਈਆਂ ਨੇ ਪਹਿਲਾਂ ਤੋਂ ਵੀ, ਪਰ ਅੱਜ ਦੇ ਸਮੇਂ ਜਿਹੜਾ ਮੁੱਖ ਮੰਤਰੀ ਹੈ ਕਹਿੰਦੀ ਮੈਂ ਲੋਕਾਂ ਦਾ, ਉਹ ਲੋਕਾਂ ਦੀ ਜ਼ਬਾਨ ਬੰਦ ਕਰਨ ਲੱਗਿਆ ਹੋਇਆ ਪੂਰਨ ਤੌਰ ਤੇ। ਅੱਜ ਵੀ ਪੱਤਰਕਾਰ ਕੋਈ ਪੁੱਛੇ ਨਾ ਹੈਲੀਕਾਪਟਰ ਕਿੱਥੇ ਗਿਆ, ਹੈਲੀਕਾਪਟਰ ਇਹਦਾ ਨਹੀਂ ਹੈ, ਨਾ ਇਹ ਮੁੱਖ ਮੰਤਰੀ ਹੈ, ਉਹ ਸਾਰਾ ਕੁਝ ਦਿੱਲੀ ਵਾਲਿਆਂ ਦਾ। ਜੇ ਤੁਸੀਂ ਪੁੱਛੋਗੇ ਲਾਜ਼ਮੀ ਹੈ ਵੀ ਉਹ ਜ਼ਬਾਨਬੰਦੀ ਕਰੂਗਾ। ਜਿਵੇਂ ਅੱਜ ਪੰਜਾਬ ਦੇ ਲੋਕ ਜਿਵੇਂ ਪੱਤਰਕਾਰਾਂ ਦੀ ਪਿੱਠ ਤੇ ਖੜੇ ਨੇ, ਤੇ ਲੋਕਾਂ ਨੂੰ ਪਤਾ ਹੈ ਵੀ ਪੱਤਰਕਾਰ ਹੈ ਜਿਹੜਾ ਉਹ ਚੌਥਾ ਥੰਮ ਹੈ, ਜੇ ਉਹਨੂੰ ਇਹ ਤੋੜਨ 'ਚ ਕਾਮਯਾਬ ਹੁੰਦੇ ਨੇ ਤਾਂ ਇੱਥੇ ਸਾਰਾ ਕੁਝ ਰੁਲ ਜਾਣਾ। ਇਹ ਬਹੁਤ ਵੱਡੇ ਪੱਧਰ ਤੇ ਚਿੰਤਾ ਕਰਕੇ ਜਥੇਬੰਦੀਆਂ ਨੇ ਕਿਹਾ ਵੀ ਜਦੋਂ ਪੱਤਰਕਾਰ ਸੁਨੇਹਾ ਦੇਣਗੇ, ਅਸੀਂ ਸਾਰੇ ਕਾਰਜ ਛੱਡ ਕੇ, ਸਾਰੇ ਕਾਰਜ ਪਿੱਛੇ ਛੱਡ ਕੇ ਪੱਤਰਕਾਰਾਂ ਦਾ ਸਾਥ ਨਹੀਂ, ਬੱਚਾ ਬੱਚਾ ਘਰਾਂ ਚੋਂ ਬਾਹਰ ਨਿਕਲਾਂਗੇ, ਦੱਸਾਂਗੇ ਇੱਥੇ ਦੀ ਸਰਕਾਰ ਨੂੰ। ਸਰਕਾਰ ਜੇ ਛੇਤੀ ਇਹਨੂੰ ਪਰਚੇ ਨੂੰ ਕੈਂਸਲ ਨਹੀਂ ਕਰਦੀ, ਵਾਪਸ ਨਹੀਂ ਲੈਂਦੀ, ਇਹਦਾ ਛੱਟਾ ਜਿਹੜਾ ਬਹੁਤ ਖਤਰਨਾਕ ਨਿਕਲੂਗਾ ਆਉਣ ਵਾਲੇ ਸਮੇਂ ਦੇ ਅੰਦਰ। ਇਹਦੇ ਲਈ ਵਚਨਬੱਧ ਨੇ ਜਾਣੀ ਕਿ ਲੋਕ ਲੋਕ ਪੱਤਰਕਾਰਾਂ ਦੀ ਪਿੱਠ ਤੇ ਖੜੇ ਨੇ। ਕਿਉਂ? ਲੋਕਾਂ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਦੇ ਬਰਦਾਸ਼ਤ ਨਹੀਂ ਕੀਤੀ ਕੀਤੀ ਜਾਊਗੀ, ਨਾ ਲੋਕਾਂ ਨੇ ਕਦੇ ਪੰਜਾਬ ਦੇ ਨੇ ਕੀਤੀ ਹੈ। ਕਰਕੇ ਪੰਜਾਬ ਦੇ ਲੋਕ, ਪੰਜਾਬ ਦੀਆਂ ਜਥੇਬੰਦੀਆਂ, ਬੱਚਾ ਬੱਚਾ ਪੱਤਰਕਾਰਾਂ ਦੇ ਨਾਲ ਖੜਿਆ। ਜਿੰਨਾ ਤੱਕ ਉਹ ਪਰਚਾ ਕੈਂਸਲ ਨਹੀਂ ਹੁੰਦਾ, ਜਿਵੇਂ ਪੱਤਰਕਾਰ ਚਾਹਣਗੇ ਉਹਨਾਂ ਦੇ ਅਸੀਂ ਨਾਲ ਖੜੇ ਹਾਂ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇੱਥੇ ਪੁਤਲਾ ਸਾੜਿਆ ਗਿਆ, ਪੱਤਰਕਾਰਾਂ ਦੇ ਨਾਲ ਖੜ੍ਹੇ ਹਾਂ ਤੇ ਹਮੇਸ਼ਾ ਖੜਾਂਗੇ।
ਪੱਤਰਕਾਰ ਭਰਾ ਨੇ ਦਸ ਦੇ ਉੱਪਰ ਪਰਚਾ ਦਿੱਤਾ ਹੈਗਾ ਵੀ ਇਹ ਜਹਾਜ਼ ਜਦੋਂ ਮੁੱਖ ਮੰਤਰੀ ਜਾਪਾਨ ਗਿਆ ਹੋਇਆ ਸੀਗਾ ਵੀ ਜਹਾਜ਼ ਹਵਾ ਦੇ ਵਿੱਚ ਉਡਾਰੀਆਂ ਕਿਵੇਂ ਲਗਾ ਰਿਹਾ ਹੈਗਾ, ਤਾਂ ਉਹ ਅੱਜ ਤੋਂ ਲਗਭਗ ਦੋ ਮਹੀਨੇ ਪਹਿਲਾਂ ਗੁਪਤ ਤੌਰ ਤੇ ਪਰਚਾ ਕੀਤਾ ਗਿਆ ਹੈਗਾ ਵੀ ਤੁਸੀਂ ਇੱਥੋਂ ਦੇ ਜਿਹੜੇ ਜ਼ਾਲਮ ਸਰਕਾਰਾਂ ਨੇ ਉਹਨਾਂ ਨੂੰ ਸਵਾਲ ਜਵਾਬ ਵੀ ਨਹੀਂ ਕਰ ਸਕਦੇ। ਜਿਹੜਾ ਇੱਥੋਂ ਦਾ ਮੁੱਖ ਮੰਤਰੀ ਜਾਂ ਉਹਨਾਂ ਦਾ ਆਕਾ ਕੇਜਰੀਵਾਲ ਇਹ ਕਹਿੰਦਾ ਹੁੰਦਾ ਸੀ ਵੀ ਅਸੀਂ ਲੋਕਾਂ ਨੂੰ ਬੋਲਣ ਲਾਇਆਗਾ, ਜਿਵੇਂ ਕਿ ਹਾਲਾਂ ਤੱਕ ਇਦੋਂ ਪਹਿਲਾਂ ਲੋਕਾਂ ਨੂੰ ਬੋਲਣ ਹੀ ਨਹੀਂ ਆਉਂਦਾ ਸੀ। ਇਸ ਕਰਕੇ ਜਦੋਂ ਲੋਕਾਂ ਨੇ ਸਵਾਲ ਕੀਤੇ ਨੇ, ਲੋਕ ਜਾਗਰੂਕ ਹੋਏ ਨੇ ਜਥੇਬੰਦੀਆਂ ਦੇ ਵਿੱਚ ਨਾਲ ਜੁੜ ਕੇ। ਅੱਜ ਜਦੋਂ ਪੱਤਰਕਾਰ ਵੀਰ ਜਿਹੜੇ ਲੋਕਤੰਤਰ ਦਾ ਚੌਥਾ ਥੰਮ੍ਹ ਨੇ, ਉਹਨਾਂ ਨੇ ਆਵਾਜ਼ ਉਠਾਈ ਆ ਲੋਕਾਂ ਦੇ ਹੱਕ ਵਾਸਤੇ, ਤਾਂ ਉਹਨਾਂ ਤੇ ਪਰਚੇ ਕੀਤੇ ਜਾ ਰਹੇ ਨੇ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਉਹਨਾਂ ਦੀ ਸਪੋਰਟ ਦੇ ਵਿੱਚ ਲਾ ਲਓ ਜਾਂ ਆਪ ਦੀ ਸਪੋਰਟ ਦੇ ਵਿੱਚ ਪੁਤਲੇ ਬਣਾ ਕੇ ਨਾਲ ਸਾਂਝੇ ਤੌਰ ਤੇ ਪ੍ਰੋਗਰਾਮ ਕੀਤਾ ਗਿਆ, ਮੁੱਖ ਮੰਤਰੀ ਦਾ ਪੁਤਲਾ ਸਾੜਿਆ ਗਿਆ ਤੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ।
ਪਿਛਲੇ ਦਿਨੀ ਪੱਤਰਕਾਰਾਂ ਤੇ ਪੰਜਾਬ ਸਰਕਾਰ ਨੇ ਜਿਹੜੇ ਪਰਚੇ ਦਰਜ ਕੀਤੇ ਆ, ਉਹਦੇ ਸਬੰਧ ਦੇ ਵਿੱਚ ਅਸੀਂ ਮਤਲਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਇਹ ਪੁੱਠੀਆਂ ਹਰਕਤਾਂ ਬੰਦ ਕਰ ਦੇ ਸਰਕਾਰ, ਕਿਉਂਕਿ ਲੋਕ ਕਦੇ ਵੀ ਮਤਲਬ ਬਰਦਾਸ਼ਤ ਨਹੀਂ ਕਰਨਗੇ। ਇਹ ਮੀਡੀਆ ਕਰਕੇ ਇਹ ਸਰਕਾਰ ਆਈ ਸੀ ਪੰਜਾਬ ਦੇ ਵਿੱਚ, ਮੀਡੀਆ ਇਹਨਾਂ ਨੂੰ ਮਤਲਬ ਦਵੱਲੂਗਾ।
ਨੇ ਭਗਵੰਤ ਮਾਨ ਜਦੋਂ ਸੱਤਾ ਤੋਂ ਬਾਹਰ ਤੀ, ਉਦੋਂ ਰੋਜ਼ ਪੁਕਾਰਦਾ ਤੀ ਵੀ ਜਦੋਂ ਕੋਈ ਲੀਡਰ ਪਿੰਡਾਂ ਦੇ ਵਿੱਚ ਆਉਂਦਾ ਉਹਨੂੰ ਸਵਾਲ ਕਰਨੇ ਚਾਹੀਦੇ ਨੇ। ਉਹ ਸਵਾਲਾਂ ਦਾ ਜਵਾਬ ਦੇਣ ਤੋਂ ਸਰਕਾਰ ਭੱਜ ਰਹੀ ਹੈ। ਉਹ ਤੋਂ ਇਹ ਇਹ ਭੱਜਣ ਦੇ ਨਾਲ ਐਂ ਉਹਦਾ ਖਹਿੜਾ ਨਹੀਂ ਛੁੱਟਣਾ ਹੈਗਾ। ਭਾਵੇਂ ਕੋਈ ਵੀ ਪਾਲਿਸੀ ਲਿਆਂਦੀ ਅੱਜ, ਭਾਵੇਂ ਪੱਤਰਕਾਰਾਂ ਤੇ ਪਰਚੇ ਨੇ, ਭਾਵੇਂ ਹੋਰ ਮਜ਼ਦੂਰਾਂ ਤੇ ਪਰਚੇ ਨੇ, ਕਿਸਾਨਾਂ ਤੇ ਪਰਚੇ ਨੇ, ਸਰਕਾਰ ਪਰਚੇ ਕਰਕੇ ਸੱਚ ਦੀ ਆਵਾਜ਼ ਨੂੰ ਕਦੇ ਦਬਾ ਨਹੀਂ ਸਕਦੀ। ਇਸ ਲਈ ਮੇਰੇ ਵੀਰੋ, ਇਹ ਵੱਡੇ ਸੰਘਰਸ਼ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ। ਭਾਵੇਂ ਪੱਤਰਕਾਰਾਂ ਤੇ ਪਰਚੇ ਹੋਣ, ਭਾਵੇਂ ਕਿਸੇ ਤੇ ਹੋਰ ਹੋਣ, ਉਹ ਪਰਚਿਆਂ ਦਾ ਜੇ ਆਪਾਂ ਰਲ ਮਿਲ ਕੇ ਡਟ ਕੇ ਵਿਰੋਧ ਕਰਾਂਗੇ, ਪਰਚੇ ਵੀ ਵਾਪਸ ਹੋ ਜਾਣਗੇ। ਇਹ ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਪਰਚਿਆਂ ਤੋਂ ਡਰਨ ਤੇ ਘਬਰਾਉਣ ਦੀ ਲੋੜ ਨਹੀਂ ਹੈਗੀ। ਇਸ ਲਈ ਪਰਚਿਆਂ ਤੋਂ ਕਦੇ ਵੀ ਜੇ ਕੋਈ ਸਰਕਾਰ ਚਾਹੇ ਵੀ ਪਰਚੇ ਪਾ ਕੇ ਜਾਂ ਦਬਕੇ ਮਾਰ ਕੇ ਸੱਚ ਦੀ ਆਵਾਜ਼ ਨੂੰ ਦਬਾਇਆ ਜਾਊਗਾ, ਇਹ ਕਿਸੇ ਵੀ ਕੀਮਤ ਤੇ ਨਹੀਂ ਹੋ ਸਕਦੀ। ਅਸੀਂ ਜਿਹੜੇ ਪੱਤਰਕਾਰਾਂ ਤੇ ਪਰਚੇ ਆਏ ਨੇ ਪਾਏ ਨੇ, ਉਹਨਾਂ ਦੀ ਆਪਣੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਨਿਖੇਧੀ ਕਰਦੇ ਹਾਂ ਤੇ ਪੱਤਰਕਾਰ ਭਾਈਚਾਰੇ ਦੇ ਮੋਢੇ ਨਾਲ ਮੋਢਾ ਲਾ ਕੇ ਹਰੇਕ ਸੰਘਰਸ਼ ਨਾਲ ਖੜਾਂਗੇ।
ਅੱਜ ਅਸੀਂ ਸੰਯੁਕਤ ਪ੍ਰੈਸ ਕਲੱਬ ਭਵਾਨੀਗੜ੍ਹ ਵੱਲੋਂ ਮੰਗ ਪੱਤਰ ਦੇਣ ਆਏ ਸੀ ਐਸਡੀਐਮ ਭਵਾਨੀਗੜ੍ਹ ਨੂੰ, ਤੇ ਇਹ ਮੰਗ ਪੱਤਰ ਅਸੀਂ ਜਿਹੜਾ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਪੱਤਰਕਾਰਾਂ ਤੇ ਪਰਚੇ ਦਰਜ ਕਰੇ ਨੇ, ਉਹਦੇ ਰੋਸ ਵਜੋਂ ਮੰਗ ਪੱਤਰ ਦੇਣ ਆਏ ਆ। ਤੇ ਸਾਡੇ ਨਾਲ ਭਰਾਤਰੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਮੁਲਾਜ਼ਮ ਜਥੇਬੰਦੀਆਂ ਵੀ ਸ਼ਾਮਲ ਹੋਈਆਂ ਨੇ ਤੇ ਵੱਖ-ਵੱਖ ਪਤਵੰਤੇ ਸੱਜਣ ਵੀ ਇੱਥੇ ਸ਼ਾਮਲ ਹੋਏ ਨੇ। ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਇਹ ਤਾੜਨਾ ਕਰਦੇ ਹਾਂ ਕਿ ਜਿਹੜਾ ਝੂਠੇ ਪਰਚੇ ਦਰਜ ਕੀਤੇ ਨੇ, ਉਹ ਜਲਦੀ ਤੋਂ ਜਲਦੀ ਰੱਦ ਕੀਤੇ ਜਾਣ, ਨਹੀਂ ਫਿਰ ਅਸੀਂ ਪਰ ਪੱਤਰਕਾਰ ਸਮਾ ਸਾਰੇ ਪੰਜਾਬ ਦੇ ਵਿੱਚ ਹੋਰ ਜਥੇਬੰਦੀਆਂ ਦੇ ਨਾਲ ਮਿਲ ਕੇ ਵੱਡਾ ਸੰਘਰਸ਼ ਉਲੀਕਣ ਲਈ ਮਜਬੂਰ ਹੋਵਾਂਗੇ।
ਜੋ ਪੱਤਰਕਾਰਾਂ ਦੇ ਪਰਚੇ ਦਰਜ ਹੋਏ ਨੇ, ਉਹਨਾਂ ਦੇ ਖਿਲਾਫ ਇੱਥੇ ਧਰਨਾ ਦੇਣਾ ਐਸਡੀਐਮ ਦਫ਼ਤਰ। ਐਸਡੀਐਮ ਰਾਹੀਂ ਮੁੱਖ ਮੰਤਰੀ ਨੂੰ ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਦੇ ਪਰਚੇ ਨੇ ਜਿਹੜੇ ਰੱਦ ਕੀਤੇ ਜਾਣ, ਕਿਉਂਕਿ ਹੁਣ ਤੱਕ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹ ਆਪਣੀ ਕਮੇਡੀ ਰਾਹੀਂ ਸਰਕਾਰਾਂ ਦੇ ਉੱਪਰ ਵਿਰੋਧ ਕਰਦੇ ਰਹੇ ਨੇ, ਸਰਕਾਰਾਂ ਦੇ ਜੋ ਨਾਕਾਮੀਆਂ ਤੇ ਉਹਨਾਂ ਨੂੰ ਜ਼ਾਹਰ ਕਰਦੇ ਰਹੇ ਨੇ। ਅੱਜ ਜਦੋਂ ਉਹਨਾਂ ਦੇ ਪੱਤਰਕਾਰ ਜ਼ਾਹਰ ਕਰਦੇ ਨੇ ਉਹਨਾਂ ਦੀ ਕੋਈ ਗੱਲ ਨੂੰ, ਤਾਂ ਉਹ ਪੱਤਰਕਾਰਾਂ ਦੇ ਪਰਚੇ ਦਰਜ ਕੀਤੇ ਜਾਂਦੇ ਨੇ। ਬੜੀ ਮਾੜੀ ਗੱਲ ਹੈ। ਅਸੀਂ ਪੂਰੇ ਸੰਯੁਕਤ ਪ੍ਰੈਸ ਕਲੱਬ ਸਾਰੇ ਇਕੱਠੇ ਹੋ ਕੇ ਇਹ ਮੰਗ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਜਿਹੜੇ ਪਰਚੇ ਨੇ ਉਹ ਰੱਦ ਕੀਤੇ ਜਾਣ।
ਜਿਹੜੀ ਲੋਕਾਂ ਦੀ ਆਵਾਜ਼ ਬਣਦੇ ਨੇ, ਉਹਨਾਂ ਤੇ ਪਰਚਾ ਕਰਨਾ ਬਹੁਤ ਮੰਦਭਾਗੀ ਗੱਲ ਹੈ। ਇਹਦਾ ਗੱਲ ਉਹ ਹੋ ਰਹੀ ਹੈ ਵੀ ਇਹ ਸਰਕਾਰ 'ਚ ਗੈਂਗਸਟਰਾਂ ਨੂੰ ਤਾਂ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ ਨੇ, ਗੈਂਗਸਟਰਾਂ ਨੂੰ ਤਾਂ ਪ੍ਰੋਟੈਕਸ਼ਨ ਕੀਤਾ ਜਾ ਰਿਹਾ, ਪਰ ਪੱਤਰਕਾਰਾਂ ਨੂੰ, ਜਿਹੜੇ ਲੋਕਾਂ ਦੀ ਆਵਾਜ਼ ਸ- ਸਰਕਾਰ ਤੱਕ ਪਹੁੰਚਾਉਂਦੇ ਨੇ, ਉਹਨਾਂ ਤੇ ਚੁੱਪ ਕੀਤੇ ਪਰਚੇ ਕੀਤੇ ਜਾ ਰਹੇ ਨੇ। ਇਹ ਸਰਕਾਰ ਦੀ, ਮੁੱਖ ਮੰਤਰੀ ਦੀ ਇੱਥੋਂ ਬੁਲਖਾੜ ਦਾ ਪਤਾ ਲੱਗ ਰਿਹਾ ਵੀ ਉਹਨੂੰ ਸਮਝ ਨਹੀਂ ਆ ਰਿਹਾ, ਜਦ ਕਿ ਉਹਨੂੰ ਤਾਂ ਤੁਹਾਡੇ ਸਾਡੇ ਜਿਹੜਾ ਪੱਤਰਕਾਰ ਭਾਈਚਾਰਾ, ਇਹਦਾ ਧੰਨਵਾਦ ਕਰਨਾ ਚਾਹੀਦਾ। ਜਿਹੜੀ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ, ਤੁਸੀਂ ਉਹ ਸ਼ੀਸ਼ਾ ਬਣ ਕੇ ਉਹਨਾਂ ਦੇ ਧਿਆਨ 'ਚ ਲਿਆਉਂਦੇ ਹੋ। ਪਰ ਇਹ ਸਰਕਾਰ ਉਹ ਹੈ ਵੀ ਜਿਹੜਾ ਬੋਲਦਾ, ਇਹਨਾਂ ਦੇ ਗਲਤ ਕੰਮ ਤੇ ਵੀ ਬੋਲਦਾ, ਇਹ ਉਹਨੂੰ ਚੁੱਪ ਕਰਾਉਣਾ ਚਾਹੁੰਦੇ ਨੇ। ਪਰ ਅੱਜ ਹਰ ਨੌਜਵਾਨ ਪੜ੍ਹਿਆ ਲਿਖਿਆ, ਜਾਗਰੂਕ ਹੈ, ਅਸੀਂ ਜਾਣਦੇ ਹਾਂ। ਦੇਖੋ, ਅੱਜ ਇੱਥੇ ਕੋਈ ਵੀ ਇਹੋ ਜਿਹਾ ਬੰਦਾ ਨਹੀਂ ਇਹੋ ਜਿਹੇ ਪਾਰਟੀ ਦਾ ਜਾਂ ਕਿਸਾਨ ਯੂਨੀਅਨ ਜਿਹੜਾ ਨਹੀਂ ਪਹੁੰਚਿਆ, ਕਿਉਂਕਿ ਸਾਨੂੰ ਪਤਾ ਹੈ ਇਹ ਜੋ ਪੱਤਰਕਾਰ ਨੇ, ਇਹਨਾਂ ਨੇ ਸਮੇਂ-ਸਮੇਂ ਤੇ ਸਾਡੀਆਂ ਸਰਕਾਰਾਂ ਨੂੰ ਵੀ ਸ਼ੀਸ਼ਾ ਦਿਖਾਇਆ ਤੇ ਇਹ ਸਰਕਾਰ ਨੂੰ ਵੀ ਸ਼ੀਸ਼ਾ ਦਿਖਾਉਣਗੇ। ਤੇ ਮੈਂ ਵੱਡੀ ਗੱਲ ਦੱਸਦਾ ਵੀ ਇਹ ਪੱਤਰਕਾਰ ਤੇ ਸੋਸ਼ਲ ਮੀਡੀਆ ਹੀ ਸੀ ਜਿਹਦੇ ਕਰਕੇ ਸਰਕਾਰ ਆਈ ਸੀ। ਅੱਜ ਇਹ ਸਰਕਾਰ ਨੇ ਉਸੇ ਥੰਮ ਨਾਲ ਪੰਗਾ ਲਿਆ ਤੇ ਹਮੇਸ਼ਾ ਹੀ ਜਿਹੜੇ ਥੰਮ ਹੁੰਦੇ ਨੇ, ਇਹ ਵੱਡੇ ਹੁੰਦੇ ਨੇ। ਪੱਤਰਕਾਰੀ ਬਹੁਤ ਵੱਡਾ ਥੰਮ ਹੈ ਤੇ ਇਹਦੇ ਨਾਲ ਪੰਗਾ ਲੈ ਕੇ ਮੈਨੂੰ ਐ ਲੱਗਦਾ ਆਮ ਪਾਰਟੀ ਦਾ ਅੱਜ ਜਿਹੜਾ ਅਖੀਰਲਾ ਕਿੱਲ ਸੀ ਇਹ ਜਹਾਜ਼ ਡੁੱਬਣ 'ਚ, ਉਹ ਅੱਜ ਲੱਗ ਗਿਆ।
ਸਮੂਹ ਪੱਤਰਕਾਰ ਭਵਾਨੀਗੜ੍ਹ ਸੰਯੁਕਤ ਪ੍ਰੈਸ ਕਲੱਬ ਵੱਲੋਂ ਜਿਹੜੇ ਪੰਜਾਬ ਸਰਕਾਰਾਂ ਵੱਲੋਂ ਪੱਤਰਕਾਰਾਂ ਦੇ ਪਰਚੇ ਦਰਜ ਕੀਤੇ ਗਏ ਨੇ, ਉਹਨਾਂ ਦੀ ਪੂਰਨ ਰੂਪ ਦੇ ਵਿੱਚ ਨਿਖੇਧੀ ਕਰਦੇ ਹਾਂ, ਜਿਸ ਦੇ ਸਬੰਧ ਵਿੱਚ ਅੱਜ ਅਸੀਂ ਇੱਥੇ ਐਸਡੀਐਮ ਦਫ਼ਤਰ ਦੇ ਵਿੱਚ ਸਰਕਾਰ ਦਾ ਪੁਤਲਾ ਹੀ ਫੂਕਿਆ ਗਿਆ ਹੈ।
ਤੇ ਨਾਅਰੇਬਾਜ਼ੀ ਕੀਤੀ ਗਈ ਹੈ। ਤੇ ਉਸ ਤੋਂ ਬਾਅਦ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਕੇ ਮੰਗ ਕਰਾਂਗੇ ਕਿ ਜਿੰਨੇ ਵੀ ਪੱਤਰਕਾਰਾਂ ਦੇ ਪਰਚੇ ਦਰਜ ਕੀਤੇ ਨੇ, ਝੂਠੇ ਪਰਚੇ ਨੇ ਇਹ ਸਾਰੇ, ਇਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ। ਤੇ ਸਰਕਾਰ ਦੀ ਜਿਹੜੀ ਨੀਤੀ ਆ ਉਹ ਇਹ ਹੈ ਵੀ ਜਿਹੜੇ ਪੱਤਰਕਾਰ ਭਾਈਚਾਰਾ ਹੈ ਉਹ ਜਥੇਬੰਦੀਆਂ ਦੀ ਗੱਲ ਕਰਦਾ ਹੈ। ਉਹਨਾਂ ਦਾ ਮਕਸਦ ਇਹ ਹੈ ਵੀ ਪੱਤਰਕਾਰਾਂ ਨੂੰ ਦੱਬ ਲਓ, ਜਥੇਬੰਦੀਆਂ ਆਪਦੇ ਆਪ ਰੁਲ ਜਾਣਗੀਆਂ। ਪਰ ਜੇ ਪੱਤਰਕਾਰ ਲੋਕਾਂ ਦੀ ਆਵਾਜ਼ ਉਠਾਉਂਦੇ ਨੇ ਤਾਂ ਅੱਜ ਪੱਤਰਕਾਰਾਂ ਦੀ ਪਹਿਰਾ ਵੀ ਲੋਕ ਦੇ ਰਹੇ ਨੇਗੇ। ਲੋਕ ਜਥੇਬੰਦੀਆਂ ਨੇ ਜਿਹੜੀਆਂ ਨਾਲ ਨੇ ਪੱਤਰਕਾਰਾਂ ਦੇ। ਸਾਡੀ ਮੰਗ ਹੈ ਕਿ ਜਿਹੜੇ ਪੱਤਰਕਾਰਾਂ ਦੇ ਪਰਚੇ ਦਰਜ ਕੀਤੇ ਨੇ ਉਹ ਤੁਰੰਤ ਰੱਦ ਕੀਤੇ ਜਾਣ।
ਅੱਜ ਪੱਤਰਕਾਰੀ ਭਾਈਚਾਰੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ। ਇਹ ਮੈਂ ਅਸੀਂ ਐਸਡੀਐਮ ਸਾਹਿਬ ਦੇ ਥਰੂ ਬਾਇਆ ਡੀਸੀ ਸਾਹਿਬ ਸਰਕਾਰ ਤੱਕ ਇਹਨੂੰ ਪਹੁੰਚਾ ਦਿਆਂਗੇ ਜੀ, ਕਿਉਂਕਿ ਪੰਜਾਬ ਲੈਵਲ ਦਾ ਮਸਲਾ ਆ, ਹੱਲ ਤਾਂ ਉਸੇ ਲੈਵਲ ਦੇ ਉੱਤੇ ਹੋਏਗਾ। ਸਾਡੇ ਜੁੰਮੇ ਜਿੰਨੀ ਕੁ ਅਸੀਂ ਕਰ ਸਕਦੇ ਅਸੀਂ ਕਰਾਂਗੇ ਜੀ, ਇਹਨੂੰ ਸਰਕਾਰ ਤੱਕ ਪਹੁੰਚਾ ਦਿਆਂਗੇ ਜੀ।